ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ। ਸਭ ਤੋਂ ਪਹਿਲਾਂ ਅੱਜ ਗੱਲਬਾਤ ਕਰਨੀ ਹੈ ਆਪਾਂ, ਸ਼ਿਕਾਗੋ ਦੇ ਵਿੱਚ ਨੈਸ਼ਨਲ ਗਾਰਡ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ। ਦੂਜਾ, ਡੋਨਲਡ ਟਰੰਪ ਦੇ ਨਵੇਂ ਬਿੱਲ ਦੇ ਕਰਕੇ ਸਟੇਟਾਂ ਦੇ ਉੱਤੇ ਕੀ ਅਸਰ ਪੈ ਰਿਹਾ। ਤੀਜੀ ਗੱਲਬਾਤ, ਗਵਰਨਰ ਗੈਵਨ ਨਿਊਸਮ ਇਸ ਵੇਲੇ ਡੋਨਲਡ ਟਰੰਪ ਦੇ ਮੁੱਖ ਵਿਰੋਧੀ ਵਜੋਂ ਉੱਭਰ ਕੇ ਸਾਹਮਣੇ ਆ ਰਹੇ ਆ। ਰੂਸ ਨੇ ਯੂਕਰੇਨ ਦੇ ਉੱਤੇ ਬਹੁਤ ਵੱਡਾ ਹਮਲਾ, ਅਸਲ 'ਚ ਹੁਣ ਤੱਕ ਦਾ ਸਭ ਤੋਂ ਵੱਡਾ ਹਵਾਈ ਹਮਲਾ, ਤੇ ਸੁਪਰੀਮ ਕੋਰਟ ਦੇ ਫੈਸਲੇ ਕਾਰਨ ਜਿਹੜਾ ਟੈਰਿਫ ਦਾ ਪੈਸਾ ਵਾਪਸ ਕਰਨਾ ਪੈ ਸਕਦਾ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ। ਸਭ ਤੋਂ ਪਹਿਲੀ ਗੱਲਬਾਤ ਨੈਸ਼ਨਲ ਗਾਰਡ ਦੀ ਮੌਜੂਦਗੀ ਬਾਰੇ। ਡੀਸੀ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਨੈਸ਼ਨਲ ਗਾਰਡ ਲਾਏ, ਇਹਦਾ ਵਿਰੋਧ ਬਹੁਤ ਹੋਇਆ ਉਸ ਸਮੇਂ ਦੇ ਵਿੱਚ ਵੀ ਇਹ ਨਹੀਂ ਲਾਉਣੇ ਚਾਹੀਦੇ ਸੀ ਜਾਂ ਕਿਉਂ ਲਾਏ ਗਏ ਆ। ਲਾ ਦਿੱਤੇ ਗਏ, ਹੁਣ ਉਹਨਾਂ ਦੀ ਐਕਸਟੈਂਸ਼ਨ ਮੰਗ ਲਈ ਗਈ ਜਾਂ ਉਹ ਪਲਾਨ ਕੀਤਾ ਜਾ ਰਿਹਾ ਕਿ 31 ਦਸੰਬਰ ਤੱਕ ਉਹਨਾਂ ਨੂੰ ਐਕਸਟੈਂਡ ਕੀਤਾ ਜਾਊਗਾ। ਜਦੋਂ ਡੀਸੀ ਦੇ ਵਿੱਚ, ਡੀਸੀ ਕਿਉਂਕਿ ਇੱਕ ਸਟੇਟ ਨਹੀਂ ਆ, ਸਿੱਧਾ ਫੈਡਰਲ ਸਰਕਾਰ ਦੇ ਉਹ ਅੰਡਰ ਆਉਂਦਾ ਆ, ਤੇ ਇਹ ਤੋਂ ਬਾਅਦ ਗੱਲ ਚੱਲੀ ਸੀ ਕਿ ਹੁਣ ਉਹਨਾਂ ਥਾਵਾਂ ਦੇ ਉੱਤੇ ਵੀ ਨੈਸ਼ਨਲ ਗਾਰਡ ਰਾਸ਼ਟਰਪਤੀ ਟਰੰਪ ਨੇ ਲਾਉਣੇ ਆ ਜਿੱਥੇ ਜਿੱਥੇ ਉਹਨਾਂ ਨੂੰ ਲੱਗਦਾ ਵੀ ਕ੍ਰਾਈਮ ਠੀਕ ਨਹੀਂ ਹੈ ਜਾਂ ਜਿੱਥੇ ਜਿੱਥੇ ਕੋਈ ਸਮੱਸਿਆ ਆ। ਉਹਨਾਂ ਦੇ ਵਿੱਚ ਜਿਹੜੀਆਂ ਸੈਂਕਚੁਰੀ ਸਿਟੀ ਸੀ ਜਾਂ ਡੈਮੋਕ੍ਰੈਟਿਕ ਸਿਟੀ ਸੀਗੀਆਂ, ਜਿੱਥੇ ਮੇਅਰ ਜਾਂ ਜਿਹੜੀਆਂ ਸਟੇਟਾਂ ਨੇ ਉਹਨਾਂ ਦੇ ਉੱਤੇ ਅੱਖ ਸੀਗੀ ਤੇ ਜ਼ਿਕਰ ਚੱਲਦਾ ਸੀ, ਜਾਂ ਕੈਲੀਫੋਰਨੀਆ ਦੇ ਵਿੱਚ ਜਿੱਦਾਂ ਪਹਿਲਾਂ ਐਲਏ ਦੇ ਵਿੱਚ ਸੀਗੇ, ਡਿਪਲੋਏ ਕੀਤੇ ਗਏ ਸੀ, ਤੇ ਫਿਰ ਜ਼ਿਕਰ ਆਇਆ ਸੀ ਸ਼ਿਕਾਗੋ ਦਾ, ਇਲੀਨੋਇਸ ਦਾ ਸ਼ਹਿਰ ਸ਼ਿਕਾਗੋ। ਸ਼ਿਕਾਗੋ ਜਿਹਨੂੰ ਰਾਸ਼ਟਰਪਤੀ ਟਰੰਪ ਕਹਿ ਚੁੱਕੇ ਆ ਕਿ ਸਭ ਤੋਂ ਮਾੜਾ ਸ਼ਹਿਰ ਜਿਹੜਾ ਇਹ ਇਸ ਚੀਜ਼ ਦਾ ਹੈਗਾ ਆ ਤੇ ਸਭ ਤੋਂ ਮਾੜਾ ਤੇ ਸਭ ਤੋਂ ਬਦਨਾਮ ਸ਼ਹਿਰ, ਮਤਲਬ ਕ੍ਰਾਈਮ ਦੇ ਪੱਖ ਤੋਂ। ਉਸ ਪੱਖ ਦੇ ਉੱਤੇ ਹੁਣ ਜਿਹੜਾ ਪਤਾ ਇਹ ਲੱਗ ਰਿਹਾ ਕਿ ਇਹ ਸ਼ਿਕਾਗੋ ਦੇ ਵਿੱਚ ਨੈਸ਼ਨਲ ਗਾਰਡ ਲਾਉਣ ਦੀ ਸਕੀਮ ਬਣ ਰਹੀ ਹੈ। ਟਰੰਪ ਐਡਮਿਨਿਸਟ੍ਰੇਸ਼ਨ ਉਹ ਨੈਸ਼ਨਲ ਗਾਰਡ ਟਰੂਪਸ ਨੂੰ ਸ਼ਿਕਾਗੋ ਦੇ ਵਿੱਚ ਭੇਜ ਸਕਦੇ ਆ, ਖਾਸ ਤੌਰ ਦੇ ਉੱਤੇ ਇਮੀਗ੍ਰੇਸ਼ਨ ਐਨਫੋਰਸਮੈਂਟ ਦੇ ਮਾਮਲੇ ਦੇ ਵਿੱਚ। ਪਰ ਜਿਹੜੇ ਅਫੀਸ਼ੀਅਲਸ ਨੇ ਇਲੀਨੋਇਸ ਦੇ ਵਿੱਚ, ਉਹ ਕਹਿੰਦੇ ਵੀ ਸਾਡੇ ਕੋਲ ਹਜੇ ਤੱਕ ਕੋਈ ਜਾਣਕਾਰੀ ਨਹੀਂ ਕਿ ਕਦੋਂ ਡਿਪਲੋਏ ਕੀਤੇ ਜਾਣੇ, ਕਿਉਂਕਿ ਜੇ ਸਟੇਟ ਦੇ ਵਿੱਚ ਆਉਂਦੇ ਆ ਤਾਂ ਸਟੇਟ ਨੂੰ ਵੀ ਤਾਂ ਕੋਈ ਜਾਣਕਾਰੀ ਹੋਣੀ ਚਾਹੀਦੀ ਹੈ ਇਹਦੇ ਬਾਰੇ। ਜਿਹੜੇ ਗਵਰਨਰ ਨੇ ਉੱਥੇ ਦੇ, ਪ੍ਰਿਟਸਕਰ ਨੇ ਇਹ ਕਿਹਾ ਆ ਕਿ ਅਸੀਂ ਤਿਆਰੀ ਕਰ ਰਹੇ ਹਾਂ। ਤਿਆਰੀ ਇਹ ਨਹੀਂ ਕਰ ਰਹੇ ਕਿ ਨੈਸ਼ਨਲ ਗਾਰਡ ਉੱਥੇ ਆਉਣੇ ਆ ਤੇ ਉਹਨਾਂ ਨੂੰ ਕੁਝ ਸਵਾਗਤ ਕਰਨਾ ਜਾਂ ਕੋਰਟ ਦੀ ਤਿਆਰੀ ਕਰ ਰਹੇ ਆ। ਇਲੀਨੋਇਸ ਦੇ ਗਵਰਨਰ ਨੇ ਜੇਬੀ ਪ੍ਰਿਟਸਕਰ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਜੇ ਇਹ ਟਰੂਪ ਇੱਥੇ ਭੇਜੇ ਜਾਂਦੇ, ਜੇ ਇਹ ਫੌਜੀ ਇੱਥੇ ਭੇਜੇ ਜਾਂਦੇ ਆ, ਤਾਂ ਸਟੇਟ ਟਰੰਪ ਨੂੰ ਸਿੱਧਾ ਕੋਰਟ ਦੇ ਵਿੱਚ ਲੈ ਕੇ ਜਾਊਗੀ, ਕਿਉਂਕਿ ਉਹ ਆਪਣੀ ਮਿਲਟਰੀ ਦੀ ਦੁਰਵਰਤੋਂ ਕਰ ਰਹੇ ਆ, ਗਲਤ ਵਰਤੋਂ ਕਰ ਰਹੇ ਆ, ਗੈਰ ਕਾਨੂੰਨੀ ਵਰਤੋਂ ਕਰ ਰਹੇ ਆ। ਸ਼ਿਕਾਗੋ ਦੇ ਮੇਅਰ ਨੇ, ਬ੍ਰੈਂਡਨ ਜੌਨਸਨ ਨੇ ਖਾਸ ਤੌਰ ਦੇ ਉੱਤੇ ਆਰਡਰ ਦਿੱਤੇ ਆ ਕਿ ਸ਼ਿਕਾਗੋ ਪੁਲਿਸ ਜਿਹੜੀ ਇਹ ਨੈਸ਼ਨਲ ਗਾਰਡ ਟਰੂਪਸ ਨੇ, ਇਹਨਾਂ ਦੇ ਨਾਲ ਕੋਆਪਰੇਟ ਨਾ ਕਰੇ, ਫੈਡਰਲ ਇਮੀਗ੍ਰੇਸ਼ਨ ਰੇਡਾਂ ਦੇ ਉੱਤੇ ਇਹ ਕੋਆਪਰੇਟ ਨਾ ਕਰੇ। ਇਹ ਵੀ ਉਹਨਾਂ ਨੇ ਕਿਹਾ ਆ ਕਿ ਹਜੇ ਤੱਕ ਜਿਹੜੀ ਫੈਡਰਲ ਪਲਾਨ ਆ ਉਹ ਕਲੀਅਰ ਨਹੀਂ ਆ।
ਜੇਡੀ ਵੈਂਸ ਨੇ ਥੋੜੇ ਦਿਨ ਪਹਿਲਾਂ ਕਿਹਾ ਕਿ ਨੋ ਇਮੀਡੀਏਟ ਪਲਾਨ, ਉਹਨਾਂ ਨੇ ਇੱਥੇ ਤੱਕ ਕਹਿ ਦਿੱਤਾ ਸੀ। ਪਰ ਇਹ ਤੋਂ ਪਹਿਲਾਂ ਅਸੀਂ ਵੀ ਇਹ ਵੀ ਜਾਣਦੇ ਆ ਕਿ ਰਾਸ਼ਟਰਪਤੀ ਟਰੰਪ ਨੇ ਕਿਹਾ ਸੀ ਕਿ ਦਾ ਮੋਸਟ ਡੇਂਜਰਸ ਸਿਟੀ, ਇਹ ਸਭ ਤੋਂ ਖਤਰਨਾਕ ਸ਼ਹਿਰ ਆ, ਤੇ ਜੇ ਸਭ ਤੋਂ ਖਤਰਨਾਕ ਸ਼ਹਿਰ ਆ, ਉਹਨੂੰ ਕੰਟਰੋਲ ਕਰਨ ਦੇ ਲਈ ਫੌਜ ਲਾਉਣੀ ਪਊਗੀ। ਜਿਹੜੀ ਕਮਿਊਨਿਟੀ ਆ, ਉਹਨਾਂ ਨੂੰ ਹੁਣ ਦੱਸਿਆ ਜਾ ਰਿਹਾ, ਗਵਰਨਰ ਨੇ ਵੀ ਸਲਾਹ ਦਿੱਤੀ ਆ, ਕਿਉਂਕਿ ਜਿਹੜੀਆਂ ਡੈਮੋਕ੍ਰੈਟ ਸਟੇਟਾਂ ਨੇ, ਇਹ ਅਸਲ ਦੇ ਵਿੱਚ ਇਮੀਗ੍ਰੈਂਟਸ ਨੂੰ ਬਚਾਉਣਾ ਚਾਹੁੰਦੀਆਂ, ਜਿਹਨਾਂ ਨੂੰ ਇਹ ਲੱਗਦਾ ਕਿ ਇਹ ਜਿਹੜੇ ਲੋਕ ਸਾਡੇ ਕੋਲ ਕੰਮ ਕਰਦੇ ਆ, ਇਹ ਸੇਫ ਹੋਣ, ਇਹ ਸੁਰੱਖਿਅਤ ਹੋਣ ਜਾਂ ਇਹਨਾਂ ਨੂੰ ਮਤਲਬ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੇਕਰ ਫੜਿਆ ਜਾਵੇ ਤਾਂ। ਹੁਣ ਗਵਰਨਰ ਉਹਨਾਂ ਨੂੰ ਕਹਿ ਰਿਹਾ ਕਿ ਤੁਸੀਂ ਆਪਣਾ ਬਚਾਅ ਰੱਖੋ। ਉਹਨਾਂ ਨੂੰ ਇਹ ਕਹਿ ਰਿਹਾ ਕਿ ਜੇਕਰ ਆਈਸ ਤੁਹਾਡੇ ਕੋਲ ਆਉਂਦੀ ਆ ਤਾਂ ਤੁਹਾਡੇ ਕੋਲੇ ਰਾਈਟ ਆ, ਮਤਲਬ ਕਿ ਤੁਹਾਨੂੰ ਆਪਣੇ ਰਾਈਟਸ ਬਾਰੇ ਪਤਾ ਹੋਣਾ ਚਾਹੀਦਾ, ਤੁਹਾਡੇ ਕੋਲੇ ਸਾਇਲੈਂਟ ਰਹਿਣ ਦਾ ਰਾਈਟ ਆ ਤੇ ਤੁਸੀਂ ਮਤਲਬ ਇਸ ਗੱਲ ਦਾ ਖਿਆਲ ਰੱਖਣਾ। ਔਰ ਮੈਕਸੀਕਨ ਇੰਡੀਪੈਂਡੈਂਸ ਡੇ ਪਰੇਡ ਤੇ ਜਿਹੜੇ ਹੋਰ ਫੈਸਟੀਵਲ ਨੇ ਸ਼ਿਕਾਗੋ ਸਬਅਰਬਸ ਦੇ, ਉਹਦੇ ਆਲੇ ਦੁਆਲੇ ਜਿਹੜੇ ਇਲਾਕੇ ਆ, ਉਹ ਜਾਂ ਤਾਂ ਪੋਸਟਪੋਨ ਕੀਤੇ ਗਏ ਜਾਂ ਕੈਂਸਲ ਕੀਤੇ ਗਏ, ਕਿਉਂਕਿ ਡਰ ਬਹੁਤ ਆ ਆਈਸ ਦੀਆਂ ਰੇਡਸ ਦਾ। ਦੂਜਾ ਇਹ ਆ ਕਿ ਜਿਹੜੇ ਨੇੜੇ ਸਬਅਰਬਸ ਨੇ, ਉੱਥੇ ਜਿਹੜੀਆਂ ਫੈਮਲੀਜ਼ ਨੇ, ਉਹਨਾਂ ਨੂੰ ਬਚਾਇਆ ਜਾ ਰਿਹਾ, ਉਹ ਪ੍ਰੋਟੈਸਟ ਕਰ ਰਹੇ ਆ। ਦੂਜਾ ਜਿਹੜੀ ਕੋਰਟ ਰੂਲਿੰਗ ਆ, ਜੱਜ ਨੇ ਕੈਲੀਫੋਰਨੀਆ ਵਿੱਚ ਪਹਿਲਾਂ ਹੀ ਕਹਿ ਦਿੱਤਾ ਕਿ ਟਰੰਪ ਐਡਮਿਨਿਸਟ੍ਰੇਸ਼ਨ ਨੇ ਉੱਥੇ ਮਿਲਟਰੀ ਲਾ ਕੇ ਕਾਨੂੰਨ ਤੋੜਿਆ ਆ। ਜਿਹੜੇ ਸ਼ਿਕਾਗੋ ਦੇ ਸਕੂਲ ਨੇ, ਉਹ ਮਦਦ ਕਰ ਰਹੇ ਆ ਲੋਕਾਂ ਦੀ। ਸ਼ਿਕਾਗੋ ਟੀਚਰ ਯੂਨੀਅਨ ਜਿਹੜੀ ਆ, ਉਹ ਫਲਾਇਰ ਦੇ ਰਹੀ ਆ, ਇਦਾਂ ਪੈਂਫਲੇਟ ਜੇ ਛਪਾਏ ਆ ਉਹਨਾਂ ਨੇ, ਉਹ ਫਲਾਇਰ ਜਿਹੜੇ ਹੁੰਦੇ ਆ ਤੇ ਉਹ ਆਪਣੇ ਜਿਹੜੇ ਇਮੀਗ੍ਰੈਂਟ ਪਰਿਵਾਰ ਨੇ ਉਹਨਾਂ ਨੂੰ ਦੇ ਰਹੇ ਆ ਤੇ ਉਹਨਾਂ ਨੂੰ ਇਹ ਦੱਸ ਰਹੇ ਆ ਕਿ ਤੁਹਾਡੇ ਜਿਹੜੇ ਰਾਈਟਸ ਨੇ, ਜਿੱਦਾਂ ਤੁਸੀਂ ਸਾਇਲੈਂਟ ਰਹਿ ਸਕਦੇ ਆ, ਤੁਸੀਂ ਕੋਈ ਸਰਚ ਨੂੰ ਅਲਾਓ ਨਹੀਂ ਕਰ ਸਕਦੇ, ਇਸ ਕਰਕੇ ਅਸੀਂ ਤੁਹਾਨੂੰ ਕਹਿੰਦੇ ਆ ਵੀ ਤੁਸੀਂ ਇਹਨੂੰ ਇਸ ਤਰੀਕੇ ਨਾਲ ਦੇਖੋ। ਕਮਿਊਨਿਟੀਜ਼ ਦੇ ਵਿੱਚ ਡਰ ਆ, ਬਹੁਤ ਸਾਰੇ ਪਰਿਵਾਰ, ਸਪੈਸ਼ਲੀ ਜਿਹੜੇ ਇਮੀਗ੍ਰੈਂਟਸ ਨੇ, ਸਟੂਡੈਂਟਸ ਨੇ, ਉਹ ਡਰੇ ਪਏ ਨੇ ਇਸ ਵੇਲੇ। ਕੁਝ ਜਿਹੜੇ ਆ ਉਹ ਬੱਚਿਆਂ ਨੂੰ ਸਕੂਲ ਭੇਜਣ ਤੋਂ ਡਰ ਰਹੇ ਆ ਤੇ ਇਸ ਗੱਲ ਨੇ ਇੱਕ ਵੱਖਰੀ ਚਿੰਤਾ ਪੈਦਾ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੱਚਮੁੱਚ ਇੱਥੇ ਜਿਹੜੇ ਨੈਸ਼ਨਲ ਗਾਰਡ ਟਰੂਪਸ ਨੇ ਉਹ ਭੇਜੇ ਜਾਂਦੇ ਨੇ ਜਾਂ ਨਹੀਂ। ਅਗਲੀ ਗੱਲਬਾਤ, ਰਾਸ਼ਟਰਪਤੀ ਟਰੰਪ ਦਾ ਜਿਹੜਾ ਵਨ ਬਿਗ ਬਿਊਟੀਫੁਲ ਬਿੱਲ ਸੀ, ਜਿਹਦੇ ਵਿੱਚ ਬਹੁਤ ਸਾਰੇ ਉਹਨਾਂ ਨੇ ਗੱਲਾਂ ਕੀਤੀਆਂ ਸੀ, ਪਾਸ ਹੋ ਗਿਆ ਸੀ, ਉਹਦਾ ਹੁਣ ਅਸਰ ਸਟੇਟਾਂ ਦੇ ਉੱਤੇ ਹੌਲੀ ਹੌਲੀ ਆਉਣਾ ਸ਼ੁਰੂ ਹੋਊਗਾ। ਜਿਹੜੇ ਟੈਕਸ ਕੱਟ ਸੀਗੇ ਉਸ ਬਿੱਲ ਦੇ ਵਿੱਚ, ਜਾਂ ਡਿਫੈਂਸ ਦੇ ਉੱਤੇ ਹੋਰ ਪੈਸਾ ਲਾਉਣਾ, ਜਾਂ ਇਮੀਗ੍ਰੇਸ਼ਨ ਸਪੈਂਡ ਕਰਨੀ, ਜਾਂ ਜਿਹੜਾ ਮੈਡੀਕੇਡ ਜਾਂ ਦੂਜੀਆਂ ਫੂਡ ਸਟੈਂਪਸ ਨੇ, ਸਨੈਪਸ ਨੇ, ਉਹ ਪੇ ਕਰਨਾ, ਉਹ ਸਾਰੇ ਦੇ ਉੱਤੇ ਇੱਕ ਵੱਡਾ ਮਾਮਲਾ ਸੀ, ਆਪਾਂ ਬਹੁਤ ਵਾਰੀ ਪਹਿਲਾਂ ਡਿਸਕਸ ਕੀਤਾ। ਹੁਣ ਵੱਡੀ ਫੰਡਿੰਗ ਕੱਟ ਆਏ ਬਿੱਲ। ਮੈਡੀਕੇਡ ਕੱਟ ਲਗਭਗ 1 ਟ੍ਰਿਲੀਅਨ ਡਾਲਰ ਦਾ ਆ, ਸਨੈਪ ਕੱਟ 186 ਬਿਲੀਅਨ ਡਾਲਰ ਦਾ ਅਗਲੇ 10 ਸਾਲਾਂ ਦੇ ਵਿੱਚ ਵਿੱਚ। ਬਹੁਤ ਸਾਰਾ ਜਿਹੜਾ ਹੈਗਾ ਆ ਕਿ ਉਹਦੇ ਨਾਲ ਜਿਹੜੀਆਂ ਸਟੇਟਸ ਨੇ ਉਹਨਾਂ ਨੂੰ ਬਹੁਤ ਕੁਝ ਐਨਫੋਰਸ ਕਰਨਾ ਪਊਗਾ। ਹੁਣ ਇਹਦਾ ਅਸਰ ਲੋਕਾਂ ਦੇ ਉੱਤੇ ਕੀ ਪਊਗਾ? ਲੋਕਾਂ ਦੇ ਉੱਤੇ ਇਹਦਾ ਅਸਰ ਇਹ ਪੈ ਰਿਹਾ ਆ ਕਿ 10 ਮਿਲੀਅਨ ਘੱਟ ਲੋਕਾਂ ਕੋਲੇ ਹੈਲਥ ਇੰਸ਼ੋਰੈਂਸ ਹੋਊਗਾ। ਮਤਲਬ ਜਿੰਨਿਆਂ ਕੋਲੇ ਹੁਣ ਹੈਲਥ ਇੰਸ਼ੋਰੈਂਸ ਆ, ਉਹਨਾਂ ਵਿੱਚੋਂ 10 ਮਿਲੀਅਨ ਘੱਟ ਲੋਕਾਂ ਦੇ ਕੋਲੇ ਹੁਣ ਇਹਦੇ ਨਾਲ, ਬਿੱਲ ਦੇ ਨਾਲ ਹੋਊਗਾ। ਦੂਜਾ ਜਿਹੜਾ 3.2 ਮਿਲੀਅਨ ਜਿਹੜੇ ਲੋਕ ਨੇ, ਉਹਨਾਂ ਨੂੰ ਘੱਟ ਫੂਡ ਸਟੈਂਪਾਂ ਮਿਲਣਗੀਆਂ।
ਕਾਸਟ ਸਟੇਟਾਂ ਦੇ ਉੱਤੇ ਪੈ ਰਹੀ ਆ। ਫੈਡਰਲ ਸਰਕਾਰ ਕੀ ਕਰਦੀ ਹੈ? ਜਦੋਂ ਫੈਡਰਲ ਸਰਕਾਰ ਦੇ ਕੋਲ ਕੋਈ ਬਜਟ ਹੁੰਦਾ, ਇਹ ਡੈਫੀਸਿਟ ਦੇ ਵਿੱਚ ਜਾ ਸਕਦੀ ਹੈ ਕਿ ਇੰਨਾ ਬਜਟ ਜੀ ਘਾਟੇ ਦਾ ਹੋਇਆ। ਜਿਹੜਾ ਸਟੇਟਾਂ ਨੇ, ਇਹਨਾਂ ਨੂੰ ਬਜਟ ਬੈਲੈਂਸ ਕਰਨਾ ਪਊਗਾ। ਬਜਟ ਬੈਲੈਂਸ ਕਰਨ ਦਾ ਮਤਲਬ ਕੀ ਆ ਕਿ ਜਾਂ ਤੇ ਪ੍ਰੋਗਰਾਮ ਕੱਟ ਕਰਨਗੇ ਜਾਂ ਟੈਕਸ ਵਧਾਉਣਗੇ। ਪੈਸਾ ਬਰਾਬਰ ਕਰਨਾ ਪਊਗਾ, ਕਿਸੇ ਪਾਸਿਓਂ ਮਿਲਾਉਣਾ ਪਊਗਾ ਉਹਨੂੰ, ਤੇ ਉਹਦੇ ਨਾਲ ਫਿਰ ਨਵੇਂ ਖਰਚੇ ਕਵਰ ਕੀਤੇ ਜਾਣਗੇ। ਹੁਣ ਜਿਹੜੇ ਦੋਵੇਂ ਚੋਇਸ ਲੋਕਾਂ ਦੀ ਮਾੜੀਆਂ ਹੋਣਗੀਆਂ। ਜੇ ਪ੍ਰੋਗਰਾਮ ਕੱਟ ਕਰਦੇ ਤਾਂ ਉਹ ਵੀ ਗੱਲ ਮਾੜੀ ਹੈ, ਦੂਜਾ ਜੇ ਟੈਕਸ ਵਧਾਉਂਦੇ ਤਾਂ ਉਹ ਵੀ ਗੱਲ ਮਾੜੀ, ਪਰ ਕਰਨਾ ਇਹ ਸਟੇਟਾਂ ਨੂੰ ਪਊਗਾ। ਸਟੇਟਾਂ ਨੂੰ ਦੇਖਣਾ ਪਊਗਾ ਕਿ ਜਿਹੜੀ ਮੈਡੀਕੇਡ ਐਲੀਜੀਬਿਲਟੀ ਆ, ਉਹ ਸਾਲ 'ਚ ਦੋ ਵਾਰੀ ਦੇਖਣੀ ਪਊਗੀ। ਪਹਿਲਾਂ ਇੱਕ ਵਾਰੀ ਦੇਖਣੀ ਪੈਂਦੀ ਸੀ। ਹੁਣ ਜਦੋਂ ਦੋ ਵਾਰੀ ਇਹ ਸਾਰਾ ਕੁਝ ਕੀਤਾ ਜਾਣਾ, ਉਹਦੇ ਲਈ ਬੰਦੇ ਵੀ ਚਾਹੀਦੇ, ਉਹਦੇ ਲਈ ਸਟਾਫ ਵੀ ਚਾਹੀਦਾ, ਉਹਦੇ ਲਈ ਸਾਰਾ ਇਨਫਰਾਸਟ੍ਰਕਚਰ ਵੀ ਚਾਹੀਦਾ। ਜਿਹੜੀ ਬਜਟ ਸਟ੍ਰੇਨ ਆ, ਉਹ ਪਹਿਲਾਂ ਹੀ ਕਾਫੀ ਪਈ ਹੈ। ਕੁਝ ਸਟੇਟਸ ਜਿਵੇਂ ਮੈਸਾਚਿਊਸੀ ਆ ਜਾਂ ਮੈਰੀਲੈਂਡ ਆ, ਉਹਨਾਂ ਨੇ ਪਹਿਲਾਂ ਹੀ ਜਿਹੜੇ ਉਹਨਾਂ ਦੇ ਬਜਟ ਆ ਉਹ ਕੱਟ ਕੀਤੇ ਆ ਜਾਂ ਜਿਹੜੇ ਪ੍ਰੋਜੈਕਟ ਹੈਗੇ ਆ, ਕਿਉਂਕਿ ਪਤਾ ਇਹ ਹੈਗਾ ਕਿ ਫੈਡਰਲ ਮੈਨਾ ਜਿਹੜੀ ਮਨੀ ਆ ਉਹ ਨਹੀਂ ਆ ਰਹੀ। ਹੁਣ ਦੂਜੇ ਪਾਸੇ ਰਿਪਬਲਿਕਨ ਸਟੇਟਸ ਜਿਹੜੀਆਂ ਉਹ ਜ਼ਿਆਦਾ ਇਸ ਲਾ ਦੀ ਸਪੋਰਟ ਕਰ ਰਹੀਆਂ, ਪ੍ਰੇਜ਼ ਕਰ ਰਹੀਆਂ ਕਿ ਬਹੁਤ ਵਧੀਆ ਬਾਰਡਰ ਸਿਕਿਉਰਿਟੀ ਹੋਣੀ ਚਾਹੀਦੀ ਆ। ਡੈਮੋਕ੍ਰੇਟ ਸਟੇਟਸ ਜਿਹੜੀਆਂ ਉਹ ਕਹਿੰਦੇ ਵੀ ਕੱਟ ਮਾੜੇ ਬਹੁਤ ਆ। ਰਿਸਪੌਂਸ ਥੋੜਾ ਜਿਹਾ ਮਿਕਸ ਜਿਹਾ ਹੈ। ਕੁਝ ਸਟੇਟ ਜਿਵੇਂ ਅਰਕੈਂਸਾ ਆ ਜਾਂ ਓਹਾਇਓ ਆ, ਉਹ ਪਲਾਨ ਕਰ ਰਹੀਆਂ ਕਿ ਕਿਸ ਤਰ੍ਹਾਂ ਇਹਦੇ ਨਾਲ ਕੰਮ ਕੀਤਾ ਜਾ ਸਕੇ। ਦੂਜੀਆਂ ਸਟੇਟਸ ਜਿਵੇਂ ਨਿਊ ਜਰਸੀ ਆ, ਪੈਂਸਿਲਵੇਨੀਆ ਆ, ਉਹ ਦੇਖ ਰਹੀਆਂ ਕਿ ਕਈ ਮਿਲੀਅਨਸ ਜਿਹੜਾ ਐਕਸਟਰਾ ਇਹਨਾਂ ਦੇ ਉੱਤੇ ਲੱਗਣਾ ਆ। ਸੋ ਲਾ ਦੇ ਵਿੱਚ 50 ਬਿਲੀਅਨ ਡਾਲਰ ਰੂਰਲ ਹੈਲਥ ਦੇ ਲਈ ਇਹਨਾਂ ਨੇ ਰੱਖਿਆ ਹੈ ਅਗਲੇ 5 ਸਾਲਾਂ ਦੇ ਵਿੱਚ। ਉਹਦਾ ਕੁਦਰਤੀ ਤੌਰ ਤੇ ਇਹਨਾਂ ਥਾਵਾਂ ਨੂੰ ਫਾਇਦਾ ਹੋਊਗਾ। ਦੂਜਾ ਇੱਕ ਸਟੇਟ ਜਿਹੜੀਆਂ ਫੈਡਰਲ ਗਾਈਡਲਾਈਨਸ ਦੀ ਵੇਟ ਕਰ ਰਹੀਆਂ ਤੇ ਅਨਸਰਟਨਟੀ ਇੱਕ ਹੈਗੀ ਆ, ਅਨਿਸ਼ਚਿਤਤਾ ਇੱਕ ਫੈਲੀ ਹੋਈ ਆ। ਜ਼ਿਆਦਾ ਲੋਕਾਂ ਦੇ ਬੈਨੀਫਿਟ ਜਾਣਗੇ, ਬੋਝ ਸਿੱਧਾ ਸਿੱਧਾ ਜਿਹੜਾ ਉਹ ਸਟੇਟਾਂ ਦੇ ਉੱਤੇ ਪੈਣ ਜਾ ਰਿਹਾ। ਅਗਲੀ ਗੱਲਬਾਤ ਗਵਰਨਰ ਗੈਵਨ ਨਿਊਸਮ ਬਾਰੇ। ਗਵਰਨਰ ਗੈਵਨ ਨਿਊਸਮ ਕੈਲੀਫੋਰਨੀਆ ਦੇ ਗਵਰਨਰ ਨੇ, ਆਪਾਂ ਸਾਰੇ ਜਾਣਦੇ ਹਾਂ, ਡੈਮੋਕ੍ਰੈਟਸ ਨੇ, ਵੱਡੇ ਲੀਡਰ ਨੇ। ਵਿੱਚ ਵਿਚਾਲੇ ਜ਼ਿਕਰ ਇਹ ਵੀ ਚੱਲਦਾ ਕਿ ਹੋ ਸਕਦਾ ਅਗਲੀ ਰਾਸ਼ਟਰਪਤੀ ਦੀ ਚੋਣ ਦੇ ਵਿੱਚ ਇਹ ਡੈਮੋਕ੍ਰੈਟ ਉਮੀਦਵਾਰ ਹੋਣ ਅਮਰੀਕਾ ਦੇ ਵਿੱਚ, ਜਿਵੇਂ ਇਸ ਵਾਰੀ ਕਮਲਾ ਹੈਰਿਸ ਸੀਗੀ। ਅਜੇ ਇਹਦੇ ਬਾਰੇ ਕੋਈ ਪਤਾ ਨਹੀਂ, ਨਾ ਕੋਈ ਅਨਾਉਂਸਮੈਂਟ ਆ, ਨਾ ਕੋਈ ਗੱਲਬਾਤ ਆ। ਪਰ ਗੈਵਨ ਨਿਊਸਮ ਕਿਉਂਕਿ ਵੱਡੇ ਲੀਡਰ ਨੇ, ਦੋ ਟਰਮ ਇਹ ਇਸ ਵੇਲੇ ਰਹੇ ਆ ਇੱਥੇ ਗਵਰਨਰ ਕੈਲੀਫੋਰਨੀਆ ਦੇ, ਵੱਡੀ ਸਟੇਟ ਦੇ, ਇਹ ਸਭ ਤੋਂ ਵੱਧ ਲਾਊਡ ਬੋਲ ਰਹੇ ਆ ਇਸ ਵੇਲੇ ਟਰੰਪ ਦੇ ਖਿਲਾਫ। ਕਮਲਾ ਹੈਰਿਸ ਤੁਹਾਨੂੰ ਪਤਾ ਕਿ ਲੀਡਰ ਨੇ, ਉਹਨਾਂ ਨੇ ਰਾਸ਼ਟਰਪਤੀ ਦੀ ਚੋਣ ਲੜੀ ਸੀ, ਪਰ ਬਹੁਤ ਜ਼ਿਆਦਾ ਉਹ ਲਾਈਮਲਾਈਟ ਦੇ ਵਿੱਚ ਇਸ ਵੇਲੇ ਨਹੀਂ ਹੈ। ਜੇ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਟਰੰਪ ਦੇ ਖਿਲਾਫ ਸਭ ਤੋਂ ਲਾਊਡ, ਉੱਚੀ ਕੋਈ ਬੋਲ ਰਿਹਾ ਜਾਂ ਉਹਨਾਂ ਦੀਆਂ ਗੱਲਾਂ ਦਾ ਜਵਾਬ ਦੇ ਰਿਹਾ, ਉਹ ਗੈਵਨ ਨਿਊਸਮ ਆ। ਤੇ ਲੱਗਦਾ ਇਹ ਆ ਕਿ ਉਹ ਅਨਅਫੀਸ਼ੀਅਲ ਲੀਡਰ ਆਫ ਆਪੋਜੀਸ਼ਨ ਆ।
ਮਤਲਬ ਗੈਰ ਅਧਿਕਾਰਤ ਤੌਰ ਤੇ ਵਿਰੋਧੀ ਧਿਰ ਦੇ ਆਗੂ ਇਸ ਵੇਲੇ ਅਮਰੀਕਾ ਦੇ ਵਿੱਚ ਮੰਨੇ ਜਾ ਰਹੇ। ਹਾਲਾਂਕਿ ਹੈ ਤੇ ਉਹ ਕੈਲੀਫੋਰਨੀਆ ਦੇ ਗਵਰਨਰ ਹੀ ਆ ਨਾ ਇੱਕ ਸਟੇਟ ਦੇ, ਉਹ ਤਾਂ ਫੈਡਰਲ ਰਾਜਨੀਤੀ ਦੇ ਵਿੱਚ ਹੈ ਹੀ ਨਹੀਂ ਹੈ। ਪਰ ਕਿਉਂਕਿ ਸਟੇਟ ਦੀ ਸੈਂਟਰ ਦੇ ਨਾਲ ਲੱਗਦੀ ਆ, ਸਟੇਟ ਦੇ ਵਿੱਚ ਡੈਮੋਕ੍ਰੈਟ ਆ, ਜਿਹੜੀ ਫੈਡਰਲ ਆ ਉੱਥੇ ਰਿਪਬਲਿਕਨ ਨੇ, ਇਹ ਇੱਕ ਵੱਡੇ ਲੀਡਰ ਵਜੋਂ ਉੱਭਰ ਕੇ ਸਾਹਮਣੇ ਆ ਰਹੇ ਆ। ਵੱਡੇ ਲੀਡਰ ਵਜੋਂ ਕੀ, ਜਿਹੜੇ ਟਰੰਪ ਦੇ ਮੁੱਖ ਵਿਰੋਧੀ ਨੇ ਉਹਨਾਂ ਦੇ ਵਿੱਚ ਸਭ ਤੋਂ ਵੱਡਾ ਨਾਂ ਇਹਨਾਂ ਦਾ ਆ। ਉਹਦਾ ਕਾਰਨ ਕੀ ਆ? ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਲੜਾਈ ਚੱਲਦੀ ਆ, ਗੈਵਨ ਨਿਊਸਮ ਨੇ ਟਰੰਪ ਨੂੰ ਫੋਲੋ ਕੀਤਾ ਉਹਦੇ ਸਟਾਈਲ ਦੇ ਵਿੱਚ, ਉਹਦੇ ਵਿਰੋਧ ਦੇ ਵਿੱਚ, ਮਤਲਬ ਆਲ ਕੈਪਸ ਜਿਹੜਾ ਪੋਸਟ ਕਰਨਾ ਤੇ ਮੀਮ ਬਣਾਉਣੇ ਤੇ ਮੌਕ ਕਰਨਾ ਆਨਲਾਈਨ, ਇਹ ਸਾਰੇ ਕੁਛ ਨੂੰ, ਇਹ ਸਾਰੇ ਕੁਛ ਨੇ ਬਹੁਤ ਸਾਰੀ ਅਟੈਂਸ਼ਨ ਇੱਧਰਲੇ ਪਾਸੇ ਗਈ। ਲੋਕਾਂ ਨੇ ਗੈਵਨ ਨਿਊਸਮ ਨੂੰ ਫੋਲੋ ਕਰਨਾ ਸ਼ੁਰੂ ਕਰ ਦਿੱਤਾ ਵੀ ਹੁਣ ਟਰੰਪ ਨੇ ਕੀ ਕਿਹਾ। ਦੂਜੇ ਪਾਸੇ ਜਿਸ ਬੰਦੇ ਦੀ ਕੋਈ ਉਡੀਕ ਕਰਦੇ ਆ ਤਾਂ ਉਹ ਗੈਵਨ ਨਿਊਸਮ ਦੀ ਆ। ਟਰੰਪ ਨੇ ਨਿਊਸਮ ਨੂੰ ਕਈ ਵਾਰੀ ਜ਼ਿਕਰ ਕੀਤਾ ਉਹਦਾ, ਔਰ ਕਿਸੇ ਵੀ ਇੱਥੇ ਇਹ ਵੀ ਗੱਲ ਮਹੱਤਵਪੂਰਨ ਆ ਕਿ ਰਾਸ਼ਟਰਪਤੀ ਟਰੰਪ ਜਿਸ ਬੰਦੇ ਨੂੰ ਰੈਕੋਗਨਾਈਜ਼ ਕਰ ਰਹੇ ਆ ਜਾਂ ਜਿਹਦਾ ਤਵਾ ਲਾ ਰਹੇ ਆ, ਜਿਹਦਾ ਨਾਂ ਲੈ ਕੇ ਉਹਦਾ ਮਜ਼ਾਕ ਉਡਾ ਰਹੇ ਆ, ਉਹ ਗੈਵਨ ਨਿਊਸਮ ਆ। ਤਾਂ ਕੁਦਰਤੀ ਤੌਰ ਦੇ ਉੱਤੇ ਡੈਮੋਕ੍ਰੈਟਸ ਦੇ ਵਿੱਚ ਫਿਰ ਸਭ ਤੋਂ ਵੱਡਾ ਲੀਡਰ ਇਸ ਵੇਲੇ ਗੈਵਨ ਨਿਊਸਮ ਹੀ ਨਜ਼ਰ ਆਉਂਦਾ ਹੈ। ਆਮ ਤੌਰ ਤੇ ਉਹਨਾਂ ਨੇ ਜਿਹੜਾ ਨਿਊਜ਼ ਕਮ ਕਿਹਾ ਇਹਨਾਂ ਨੂੰ, ਇਹਨਾਂ ਦਾ ਜਿਹੜਾ ਨਿਕ ਨੇਮ ਰੱਖ ਕੇ, ਤੇ ਕਈ ਜਿਹੜੀਆਂ ਉਹਨਾਂ ਨੇ ਜਿਹੜੀਆਂ ਉਹ ਵੀਡੀਓ ਆ ਇਹਨਾਂ ਦੀਆਂ ਹਾਸੇ ਮਜ਼ਾਕ ਵਾਲੀਆਂ ਉਹ ਬਣਾ ਕੇ ਜਾਂ ਜਿਹੜੀਆਂ ਉਹ ਸ਼ੇਅਰ ਕੀਤੀਆਂ ਕਿਸੇ ਤਰੀਕੇ ਦੇ ਨਾਲ, ਮਤਲਬ ਜੋਕ ਕੀਤਾ। ਹੁਣ ਬਹੁਤ ਸਾਰੇ ਡੈਮੋਕ੍ਰੈਟ ਨਿਊਸਮ ਨੂੰ ਦੇਖ ਰਹੇ ਆ ਕਿ ਜਿਹੜਾ ਡੈਮੋਕ੍ਰੈਟ ਦੀ ਲੀਡਰਸ਼ਿਪ ਗੈਪ ਆ ਉਹਨੂੰ ਫਿਲ ਕਰਨ ਦੇ ਲਈ ਇਹ ਸਪੌਟਲਾਈਟ ਦੇ ਵਿੱਚ ਨੇ, ਕਿਉਂਕਿ ਸਿਰਫ ਕੁਝ ਡੈਮੋਕ੍ਰੈਟਸ ਨੇ ਜਿਹੜੇ ਟਰੰਪ ਦੀ ਉਹਦੇ ਨਾਲ ਬਰਾਬਰ ਦੀ ਗੱਲ ਵੀ ਕਰ ਸਕਣ ਜਾਂ ਉਹਦੀ ਟੋਨ ਨੂੰ ਵੀ ਮੈਚ ਕਰ ਸਕਣ। ਜਿਹੜੀ ਸੁਰ ਦੇ ਵਿੱਚ ਉਹ ਗੱਲ ਕਰਦੇ ਆ, ਜਿਹੜੀ ਉਹਨਾਂ ਦੀ ਗੱਲ ਦੀ ਰਮਜ਼ ਆ, ਉਹਦਾ ਜਵਾਬ ਉਸੇ ਤਰੀਕੇ ਨਾਲ ਜੇ ਡੈਮੋਕ੍ਰੈਟਸ ਦੇ ਵਿੱਚ ਇਸ ਵੇਲੇ ਕੋਈ ਦੇ ਸਕਦਾ ਤੇ ਗਵਰਨਰ ਗੈਵਨ ਨਿਊਸਮ ਆ। ਹੁਣ ਇਹ ਇਸ ਕਰਕੇ ਵੀ ਗੱਲ ਮਹੱਤਵਪੂਰਨ ਹੋਈ, ਪਿੱਛੇ ਜੇ ਆਪਾਂ ਜਾਣਦੇ ਆ ਕਿ ਲਾਸ ਐਂਜਲਸ ਦੇ ਵਿੱਚ ਨੈਸ਼ਨਲ ਗਾਰਡ ਲਾਏ ਗਏ। ਜਿਹੜਾ ਟਰਨਿੰਗ ਪੁਆਇੰਟ ਸੀਗਾ ਇਹ ਸਾਰੇ ਕੁਛ ਦੇ ਵਿੱਚ, ਜਿਹੜਾ ਇੱਕ ਉਹ ਬਿੰਦੂ ਬਣਦਾ ਹੈ ਜਿੱਥੋਂ ਸਾਰੀ ਗੱਲ ਘੁੰਮਦੀ ਆ, ਉਹ ਇਹ ਸੀ ਕਿ ਟਰੰਪ ਨੇ ਜਿਹੜੇ ਫੌਜੀ ਸੀਗੇ ਉਹ ਲਾਸ ਐਂਜਲਸ ਦੇ ਵਿੱਚ ਭੇਜ ਦਿੱਤੇ ਇਮੀਗ੍ਰੇਸ਼ਨ ਪ੍ਰੋਟੈਸਟ ਦੇ ਦੌਰਾਨ। ਗਵਰਨਰ ਨਿਊਸਮ ਨੇ ਇਹ ਕਿਹਾ ਕਿ ਇਹ ਚੀਜ਼ ਗੈਰ ਸੰਵਿਧਾਨਿਕ ਆ, ਉਹਨੂੰ ਉੱਥੇ ਕੋਰਟ ਦੇ ਵਿੱਚ ਜਾ ਕੇ ਸੂ ਕਰਤਾ, ਕੇਸ ਕਰਤਾ ਤੇ ਮੁੜ ਕੇ ਕੋਰਟ ਦੇ ਵਿੱਚ ਉਹ ਜਿੱਤ ਗਏ। ਹੁਣ ਇਹ ਸਾਰੇ ਕੁਛ ਦੇ ਵਿੱਚ ਜਿਹੜੀ ਇਹ ਸਾਰਾ ਕੁਛ ਬਹੁਤ ਸਾਰਾ ਪਰਸਨਲ ਵੀ ਹੋਇਆ ਇਹਨਾਂ ਦਾ ਆਪਸ ਤੌਰ ਦੇ ਉੱਤੇ, ਜਿਹੜਾ ਨਿੱਜੀ ਵੀ ਬਹੁਤ ਕੁਛ ਹੋਇਆ, ਮਤਲਬ ਇੱਕ ਦੂਜੇ ਦੇ ਉੱਤੇ ਜਦੋਂ ਇਹ ਗੱਲਾਂ ਕਰਦੇ ਆ, ਜਦੋਂ ਉਹ ਕੁਛ ਕਹਿ ਰਹੇ ਆ ਤੇ ਇਹਨਾਂ ਨੇ ਵੀ ਜਿਹੜਾ ਫਾਇਰ ਬੈਕ ਉਹਦੇ ਉੱਤੇ ਕੀਤਾ, ਤੇ ਵੋਟਰ ਜਿਹੜੇ ਆ ਉਹ ਕੁਦਰਤੀ ਤੌਰ ਤੇ ਇੱਕ ਪਾਸੇ ਟਰੰਪ ਨੂੰ ਦੇਖ ਰਹੇ ਆ ਤੇ ਦੂਜੇ ਪਾਸੇ ਉਹ ਗੈਵਨ ਨਿਊਸਮ ਨੂੰ ਦੇਖ ਰਹੇ ਆ। ਸੋ ਸਾਰੇ ਡੈਮੋਕ੍ਰੈਟ ਇਸ ਗੱਲ ਦੇ ਨਾਲ ਸਹਿਮਤ ਨਹੀਂ ਆ। ਕੋਈ ਜਿਹੜੇ ਪਾਰਟੀ ਮੈਂਬਰ ਆ ਉਹ ਕਹਿੰਦੇ ਅਸੀਂ ਮੰਨਦੇ ਆ ਕਿ ਬਹੁਤ ਅਗਰੈਸਿਵ ਆ ਗੈਵਨ ਨਿਊਸਮ, ਇਹਦੀ ਬਹੁਤ ਜਿਹੜੀ ਇੱਕ ਹਮਲਾਵਰ ਰੁੱਖ ਆ ਇਹਨਾਂ ਦਾ, ਪਰ ਚਿੰਤਾ ਇਹ ਵੀ ਉਹ ਕਰ ਰਹੇ ਆ ਕਿ ਜਿਹੜੀ ਜਿਹੜੀ ਇਹ ਗੈਵਨ ਨਿਊਸਮ ਨੇ, ਇਹ 28 ਦੇ ਵਿੱਚ ਬੈਸਟ ਚੁਆਇਸ ਨਹੀਂ ਹੋ ਸਕਦੀ। ਜਿਹੜੇ ਗਵਰਨਰ ਦੂਜੇ ਨੇ, ਜਿਹੜੇ ਗ੍ਰੈਚਨ ਵਿਟਮਰ ਨੇ, ਜਾਂ ਉਹ ਲਗਾਤਾਰ ਮਤਲਬ ਇਸ ਤਰ੍ਹਾਂ ਦੀਆਂ ਟਾਈਜ਼ ਰੱਖ ਰਹੇ ਆ ਦੂਜੇ ਪਾਸੇ। ਸੋ ਜਿਹੜੇ ਨਿਊਸਮ ਹੈਗੇ ਆ, ਉਹਨਾਂ ਨੇ ਟਰੰਪ ਦੇ ਆਨਲਾਈਨ ਸਟਾਈਲ ਨੂੰ ਕਾਪੀ ਕੀਤਾ, ਉਹਨੂੰ ਨਕਲ ਕੀਤਾ, ਮੀਮ ਕੋਇਨ ਸ਼ੁਰੂ ਕੀਤਾ। ਈਵਨ ਜਿਹੜੇ ਕਈ ਜਿਹੜੇ ਕੰਜ਼ਰਵੇਟਿਵ ਮੀਡੀਆ ਫਿਗਰਸ ਨੇ, ਉਹਨਾਂ ਨੂੰ ਵੀ ਉਹਨਾਂ ਨੇ ਮਤਲਬ ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕੀਤੀ ਤਾਂ ਕਿ ਉਹਨਾਂ ਨੂੰ ਮਤਲਬ ਜਿਹੜਾ ਉਹ ਰਾਈਟ ਵਿੰਗ ਸਪੇਸ ਦੇ ਵਿੱਚ ਵੀ ਜਾ ਸਕਣ। ਹੁਣ ਜਿਹੜੀ ਭਵਿੱਖ ਦੀ ਪੋਜੀਸ਼ਨ ਇਹ ਆ ਕਿ ਆ ਸਮਰ ਤੋਂ ਬਾਅਦ ਨਿਊਸਮ ਜਿਹੜੇ ਆ ਸਭ ਤੋਂ ਜ਼ਿਆਦਾ ਡੈਮੋਕ੍ਰੈਟ ਬਣ ਗਏ ਆ, ਵੀ ਜੇ 28 ਦੇ ਵਿੱਚ ਕਿਸੇ ਦੀ ਗੱਲਬਾਤ ਹੋਣੀ ਆ ਤੇ ਉਹ ਕੈਲੀਫੋਰਨੀਆ ਦੇ ਗਵਰਨਰ ਗੈਵਨ ਨਿਊਸਮ ਦੀ ਹੋਣੀ ਆ। ਪਰ ਦੂਜੇ ਜਿਹੜੇ ਗਵਰਨਰ ਨੇ, ਜਿਵੇਂ ਆਪਣੇ ਇਲੀਨੋਇਸ ਦੇ ਗਵਰਨਰ ਨੇ ਜੇਬੀ ਪ੍ਰਿਟਸਕਰ ਤੇ ਜਾਂ ਜਿਹੜੇ ਵੈਸਟਮੋਰ ਨੇ ਮੈਰੀਲੈਂਡ ਦੇ, ਉਹ ਵੀ ਇਸ ਵੇਲੇ ਮਤਲਬ ਅਗਲੇ ਜਿਹੜੇ ਹੈਗੇ ਆ ਉਹ ਉੱਭਰ ਕੇ ਸਾਹਮਣੇ ਆ ਰਹੇ ਆ। ਅਗਲੀ ਗੱਲਬਾਤ ਰੂਸ ਤੇ ਯੂਕਰੇਨ ਦੀ ਲੜਾਈ ਬਾਰੇ। ਅਮਰੀਕਾ ਲਈ ਇਸ ਕਰਕੇ ਮਹੱਤਵਪੂਰਨ ਹੈ ਕਿ ਅਮਰੀਕਾ ਨੇ ਇਹ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕੀਤੀ, ਹਜੇ ਤੱਕ ਕਾਮਯਾਬੀ ਨਹੀਂ ਮਿਲੀ। ਪਰ ਲੱਗਦਾ ਇਹ ਸੀ ਕਿ ਰਾਸ਼ਟਰਪਤੀ ਟਰੰਪ ਦੇ ਜਿੱਤਣ ਤੋਂ ਬਾਅਦ ਜਾਂ ਇਹ ਸਮਝੌਤਾ ਹੋਣ ਵੱਲੋਂ ਗੱਲ ਜਾਊਗੀ, ਲੜਾਈ ਕਿਤੇ ਨਾ ਕਿਤੇ ਘਟੂਗੀ। 3 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਲੜਾਈ ਲੱਗੀ ਨੂੰ, ਪਰ ਉਹ ਘਟਣ ਦੀ ਬਜਾਏ ਲੜਾਈ ਵੱਧ ਰਹੀ ਆ, ਲੜਾਈ ਵੱਧ ਰਹੀ ਆ। ਇਸ ਦੇ ਵਿੱਚ ਜਿਹੜੇ ਰਸ਼ੀਆ ਆ, ਉਹਨਾਂ ਨੇ ਇੱਕ ਸਭ ਤੋਂ ਵੱਡੀ ਸਟ੍ਰਾਈਕ ਲਾਂਚ ਕੀਤੀ ਆ, ਜਿਹੜੀ ਕਹਿ ਲਓ ਕਿ ਇਸ ਲੜਾਈ ਦੇ ਵਿੱਚ ਹੁਣ ਤੱਕ ਦੀ ਸਭ ਤੋਂ ਵੱਡੀ ਏਅਰ ਸਟ੍ਰਾਈਕ, ਜਿਹਦੇ ਵਿੱਚ ਇਹਨਾਂ ਨੇ 805 ਡਰੋਨ ਦੇ ਜਿਹੜੇ ਉਹ ਹਮਲਾ ਕੀਤਾ ਯੂਕਰੇਨ ਦੇ ਉੱਤੇ। 13 ਮਿਜ਼ਾਈਲਸ ਜਿਹੜੀਆਂ ਸੀਗੀਆਂ ਉਹ ਮਤਲਬ ਇੱਕ ਰਾਤ ਦੇ ਵਿੱਚ ਯੂਕਰੇਨ ਦੇ ਉੱਤੇ ਦਾਗੀਆਂ। ਹੁਣ ਪਹਿਲੀ ਵਾਰ ਰਸ਼ੀਆ ਜਿਹੜਾ ਆ ਉਹ ਯੂਕਰੇਨ ਦੀ ਮੇਨ ਗਵਰਨਮੈਂਟ ਬਿਲਡਿੰਗ ਜਿਹੜੀ ਕੀਵ ਦੇ ਵਿੱਚ ਆ, ਉੱਥੇ ਹਮਲਾ ਹੋਇਆ। ਉਹਦੇ ਟੌਪ ਫਲੋਰ ਦੇ ਉੱਤੇ ਅੱਗ ਲਾ ਦਿੱਤੀ ਗਈ ਔਰ ਘੱਟੋ ਘੱਟ 4 ਲੋਕਾਂ ਦੀ ਮੌਤ ਹੋਈ ਹੈ ਇਹਦੇ ਵਿੱਚ, ਜਿਹਦੇ ਵਿੱਚ ਇੱਕ ਬੱਚਾ ਆ, ਇੱਕ ਜਿਹੜੀ ਯੰਗ ਔਰਤ ਆ ਤੇ 20 ਤੋਂ ਜ਼ਿਆਦਾ ਹੋਰ ਜ਼ਖਮੀ ਹੋਏ ਆ ਇੱਥੇ ਰਾਜਧਾਨੀ ਦੇ ਵਿੱਚ। ਕਈ ਜਿਹੜੇ ਅਪਾਰਟਮੈਂਟ ਬਿਲਡਿੰਗਸ ਨੇ ਉਹ ਤਬਾਹ ਹੋਈਆਂ ਇੱਥੇ, ਉਹਨਾਂ ਨੂੰ ਅੱਗ ਲਾਈ ਗਈ ਆ। ਜਿਹੜੀਆਂ ਡਰੋਨ ਦੀ ਰਹਿੰਦ ਖੂੰਹਦ ਸੀਗੀ, ਉਹ ਸਾਰੇ ਕੁਛ ਦੇ ਨਾਲ ਪਰਿਵਾਰ ਜਿਹੜੇ ਆ ਉਹ ਆਪਣੇ ਘਰ ਛੱਡ ਕੇ, ਅਪਾਰਟਮੈਂਟ ਛੱਡ ਕੇ ਸਟਰੀਟਸ ਦੇ ਉੱਤੇ ਆਉਣ ਲਈ ਮਜਬੂਰ ਹੋਏ ਆ। ਦੂਜੇ ਜਿਹੜੇ ਸ਼ਹਿਰ ਨੇ ਜਿਹੜੀ ਇਹਨਾਂ ਨੇ ਕੁਝ ਹੋਰ ਜ਼ੈਪੋਰੀਜ਼ੀਆ, ਕੀਵ ਰੀ, ਓਡੈਸਾ, ਸਮੀ, ਇਹਨਾਂ ਥਾਵਾਂ ਦੇ ਉੱਤੇ ਵੀ ਹਮਲੇ ਕਰਨ ਦੀ ਜਿਹੜੀ ਸੂਚਨਾ ਇਸ ਵੇਲੇ ਆ ਰਹੀ ਆ, ਉਹਨਾਂ ਦੇ ਘਰਾਂ ਦੇ ਉੱਤੇ, ਟਰਾਂਸਪੋਰਟ ਦੇ ਉੱਤੇ, ਪਾਵਰ ਸਪਲਾਈਜ਼ ਦੇ ਉੱਤੇ। ਯੂਕਰੇਨ ਵਾਪਸ ਇਹ ਵੀ ਜਵਾਬ ਦੇ ਰਿਹਾ ਹੈ। ਏਅਰ ਡਿਫੈਂਸ ਸ਼ਾਟ ਜਿਹੜੇ ਆ, ਇਹਨਾਂ ਨੇ ਵੀ ਜਿਹੜਾ ਕੰਮ ਕੀਤਾ ਹੈ ਕਿ ਉਹਨਾਂ ਦੇ 751 ਡਰੋਨ ਥੱਲੇ ਸਿੱਟੇ, 4 ਮਿਜ਼ਾਈਲਾਂ ਥੱਲੇ ਸਿੱਟੀਆਂ। ਜੇ ਇਹ ਥੱਲੇ ਨਾ ਸਿੱਟਦੇ ਤੇ ਇਹਦੇ ਨਾਲ ਨੁਕਸਾਨ ਹੋਰ ਜ਼ਿਆਦਾ ਹੋ ਸਕਦਾ ਸੀ।
ਹੁਣ ਜਿਹੜਾ ਯੂਕਰੇਨੀਅਨ ਸਟ੍ਰਾਈਕ ਹੋਈ ਆ ਰਸ਼ੀਆ ਦੇ ਉੱਤੇ, ਇਸ ਰੂਸ ਦੇ ਹਮਲੇ ਦੇ ਜਵਾਬ ਦੇ ਵਿੱਚ ਯੂਕਰੇਨ ਨੇ ਜਿਹੜੀ ਰੂਸ ਦੀ ਇੱਕ ਪਾਈਪਲਾਈਨ ਆ, ਡਰਜ਼ਾਬਾ ਪਾਈਪਲਾਈਨ, ਉਹਦੇ ਉੱਤੇ ਹਮਲਾ ਕੀਤਾ, ਬ੍ਰਿਆਂਸਕ ਦੇ ਉੱਤੇ ਹਮਲਾ ਕੀਤਾ ਤੇ ਰਸ਼ੀਆ ਦਾ ਜਿਹੜਾ ਖਾਸ ਤੌਰ ਦੇ ਉੱਤੇ ਐਨਰਜੀ ਮਨੀ ਸਪਲਾਈ ਆ, ਉਹਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਆ। ਪ੍ਰੈਜ਼ੀਡੈਂਟ ਜ਼ਲੈਂਸਕੀ, ਉਹਨਾਂ ਨੇ ਆਪਣੇ ਜਿਹੜੇ ਮਿੱਤਰ ਦੇਸ਼ ਨੇ, ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਲਈ ਸਟਰੋਂਗਰ ਏਅਰ ਡਿਫੈਂਸ ਸਿਸਟਮ ਲੈ ਕੇ ਆਓ, ਜ਼ਿਆਦਾ support ਜਿਹੜੀ ਲੈ ਕੇ ਆਓ ਤਾਂ ਕਿ ਅਸੀਂ ਲੜ ਸਕੀਏ। ਰਸ਼ੀਆ, ਉਹ ਕਹਿੰਦੇ, ਲੜਾਈ ਨੂੰ ਜ਼ਿਆਦਾ ਪ੍ਰਮੋਟ ਕਰ ਰਿਹਾ, ਅਸੀਂ ਲੜਾਈ ਨਹੀਂ ਚਾਹੁੰਦੇ। ਇੰਟਰਨੈਸ਼ਨਲ ਰਿਐਕਸ਼ਨ ਇਹਦੇ ਉੱਤੇ ਇਹ ਆ ਕਿ ਜਿਹੜੇ ਯੂਰਪੀਅਨ ਲੀਡਰਸ ਨੇ, ਉਹਨਾਂ ਨੇ ਇਸ ਹਮਲੇ ਦੀ ਨਿੰਦਾ ਕੀਤੀ ਆ ਤੇ ਟਰੰਪ ਨੇ ਕਿਹਾ ਕਿ ਉਹ ਨਵੀਆਂ ਸੈਂਕਸ਼ਨ ਰੂਸ ਦੇ ਉੱਤੇ ਲਾਉਣ ਲਈ ਤਿਆਰ ਆ, ਜਦੋਂ ਕਿ ਅਮਰੀਕਾ ਦੇ ਅਫੀਸ਼ੀਅਲਸ ਨੇ ਇਹਦੇ ਬਾਰੇ ਮਤਲਬ ਇਹਨੂੰ ਐਸਕੇਲੇਸ਼ਨ ਕਿਹਾ ਆ। ਸੋ ਦੂਜਾ ਇਹ ਆ ਕਿ ਸਰਕਾਰੀ ਬਿਲਡਿੰਗਸ ਨੂੰ ਉੱਥੇ ਹਿੱਟ ਕਰਨਾ, ਇਹਨੂੰ ਬਹੁਤ ਵੱਡੀ ਇੱਕ ਜਿੱਥੇ ਨੁਕਸਾਨ ਤਾਂ ਹੈਗਾ ਹੀ ਆ, ਉਸ ਨੁਕਸਾਨ ਦੇ ਨਾਲ ਨਾਲ ਸਿੰਬੋਲਿਕ ਸਟ੍ਰਾਈਕ ਵੀ ਮੰਨਿਆ ਜਾ ਰਿਹਾ ਕਿ ਰਸ਼ੀਆ ਹਜੇ ਵੀ ਮਤਲਬ ਉਹਨਾਂ ਦੇ ਜਿਹੜੇ ਜਿਹੜੇ ਸੁਰੱਖਿਅਤ ਸਮਝੇ ਜਾਂਦੇ ਇਲਾਕੇ ਆ, ਉੱਥੇ ਤੱਕ ਪਹੁੰਚ ਰੱਖਦਾ ਹੈ। ਅਗਲੀ ਗੱਲਬਾਤ ਟੈਰਿਫ ਬਾਰੇ ਆ। ਟੈਰਿਫ ਬਾਰੇ ਜਦੋਂ ਦੇ ਰਾਸ਼ਟਰਪਤੀ ਟਰੰਪ ਆਏ, ਸਭ ਤੋਂ ਵੱਧ ਗੱਲਬਾਤ ਕੀਤੀ ਗਈ ਹੈ ਤੇ ਹੁਣ ਖਬਰ ਇਹ ਆ ਰਹੀ ਆ ਕਿ ਜੇ ਸੁਪਰੀਮ ਕੋਰਟ ਟਰੰਪ ਦੇ ਰੈਸੀਪ੍ਰੋਕਲ ਟੈਰਿਫ ਦੇ ਵਿਰੋਧ ਦੇ ਵਿੱਚ ਆਪਣਾ ਫੈਸਲਾ ਦੇ ਦਿੰਦੀ ਆ, ਤਾਂ ਯੂਐਸ ਟ੍ਰੈਜਰੀ ਨੂੰ, ਅਮਰੀਕਾ ਦੇ ਖਜ਼ਾਨੇ ਨੂੰ ਇਹ ਟੈਰਿਫ ਰਿਫੰਡ ਕਰਨੇ ਪੈ ਸਕਦੇ ਆ ਜਿੰਨੇ ਇਹਨਾਂ ਨੇ ਇਕੱਠੇ ਕੀਤੇ ਆ। ਇਹ ਬਹੁਤ ਵੱਡੀ ਗੱਲ ਆ, ਹਾਲਾਂਕਿ ਫੈਸਲਾ ਹਜੇ ਆਉਣਾ ਆ। ਤੇ ਜੇ ਫੈਸਲਾ ਇਹਨਾਂ ਟੈਰਿਫਸ ਦੇ ਉਲਟ ਸੁਪਰੀਮ ਕੋਰਟ ਦਾ ਆ ਗਿਆ, ਤਾਂ ਜਿੰਨਾ ਪੈਸਾ ਇਕੱਠਾ ਕੀਤਾ ਉਲਟਾ ਦੇਣਾ ਪੈ ਸਕਦਾ। ਜਿਹੜੇ ਟ੍ਰੈਜਰੀ ਸੈਕਟਰੀ ਨੇ ਸਕਾਟ ਬੈਸੈਂਟ, ਉਹਨਾਂ ਨੇ ਇਹ ਕਿਹਾ ਆ ਕਿ ਇਸ ਪੈਸੇ ਨੂੰ ਵਾਪਸ ਦੇਣਾ ਸਰਕਾਰ ਦੇ ਫਾਈਨੈਂਸਸ ਦੇ ਲਈ ਬਹੁਤ ਮਾੜੀ ਗੱਲ ਹੋਊਗੀ। ਹੁਣ ਜਿਹੜੇ ਕੋਰਟ ਦੇ ਉਹਨੂੰ ਇੱਕ ਗੱਲ ਪੱਕੀ ਆ, ਉਹ ਕਹਿੰਦੇ ਵੀ ਕੋਰਟ ਦੇ ਵਿੱਚ ਜਿਹੜਾ ਫੈਸਲਾ ਹੋਣਾ ਉਹ ਟਰੰਪ ਐਡਮਿਨਿਸਟ੍ਰੇਸ਼ਨ ਦੇ ਹੱਕ ਵਿੱਚ ਹੋਣਾ ਤੇ ਅਸੀਂ ਜਿੱਤ ਜਾਣਾ ਸੁਪਰੀਮ ਕੋਰਟ ਦੇ ਕੇਸ ਦੇ ਵਿੱਚ ਜਿਹੜਾ ਇਹ ਟੈਰਿਫ ਵਾਲਾ ਮਾਮਲਾ ਹੋਊਗਾ। ਪਰ ਰੈਸੀਪ੍ਰੋਕਲ ਟੈਰਿਫ, ਟਰੰਪ ਦੀ ਪਾਲਿਸੀ ਜਿਹੜੀ ਆ, ਉਹਨਾਂ ਨੇ ਦੇਸ਼ਾਂ ਨੂੰ ਚਾਰਜ ਕੀਤਾ, ਜਿਹੜੇ ਮਤਲਬ ਓਨਾ ਟੈਰਿਫ ਲਾਇਆ ਜਿੰਨਾ ਉਹ ਦੂਜੇ ਪਾਸੇ ਇਹਨਾਂ ਨੂੰ ਲਾ ਰਹੇ ਸੀ, ਮਤਲਬ ਕਿ ਫੇਅਰ ਟ੍ਰੇਡ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਲੀਗਲ ਚੈਲੰਜ ਉਹਦੇ ਵਿੱਚ ਇਹ ਸੀ ਕਿ ਜਿਹੜੇ ਆਲੋਚਕ ਉਹ ਕਹਿ ਰਹੇ ਆ ਕਿ ਟਰੰਪ ਨੇ ਆਪਣੀ ਤਾਕਤ ਦੀ, ਆਪਣੀ ਜਿਹੜੀਆਂ ਉਹਨਾਂ ਦੀਆਂ ਸੇਵਾਵਾਂ ਸੀ, ਸੀਮਾਵਾਂ ਸੀ, ਜਿਹੜੀ ਸੀਮਾ ਸੀ, ਉਸ ਲਿਮਿਟ ਸੀ ਜਿਹੜੀ ਉਹਨਾਂ ਦੀ, ਉਹ ਤੋਂ ਅੱਗੇ ਜਾ ਕੇ ਵਰਤੋਂ ਕੀਤੀ ਆ। ਸੋ ਹੁਣ ਕੁਦਰਤੀ ਤੌਰ ਤੇ ਜੌਬ ਰਿਪੋਰਟ ਵੀ ਵੀਕ ਆਈ, ਆਪਾਂ ਸਾਰੇ ਜਾਣਦੇ ਹਾਂ। ਯੂਐਸ ਇਕਨੋਮੀ ਦੇ ਵਿੱਚ ਸਿਰਫ 22,000 ਨਵੀਆਂ ਨੌਕਰੀਆਂ ਅਗਸਤ ਦੇ ਵਿੱਚ ਐਡ ਹੋਈਆਂ, ਜਿਹੜੀ ਕਿ ਜਿੰਨੀ ਐਕਸਪੈਕਟੇਸ਼ਨ ਸੀ ਉਹਦੇ ਤੋਂ ਕਿਤੇ ਘੱਟ ਆ। ਹੁਣ ਜਿਹੜੀ ਜੌਬਲੈਸ ਰੇਟ ਆ 4.3% ਉੱਤੇ ਚਲੇ ਗਿਆ, ਜਿਹੜਾ ਪਿਛਲੇ 4 ਸਾਲਾਂ ਦੇ ਵਿੱਚ ਸਭ ਤੋਂ ਜ਼ਿਆਦਾ ਦੱਸਿਆ ਜਾ ਰਿਹਾ। ਦੂਜਾ ਜਿਹੜਾ ਇਕਨੋਮਿਕ ਸਲੋ ਡਾਊਨ ਦਾ ਇਹ ਸਾਈਨ ਆ, ਜਿਹੜੀਆਂ ਘੱਟ ਨੌਕਰੀਆਂ ਤੇ ਹਾਇਰ ਜਿਹੜੀ ਬੇਰੁਜ਼ਗਾਰੀ ਦਰ ਦਾ ਵਧਣਾ, ਇਹ ਸਾਰਾ ਕੁਝ ਦੱਸ ਰਿਹਾ ਕਿ ਜਿਹੜੀ ਇਕਨੋਮੀ ਆ ਉਹ ਬਹੁਤ ਹੌਲੀ ਹੋ ਰਹੀ ਹੈ ਇਸ ਵੇਲੇ।
ਟੈਰਿਫ ਤੇ ਇਕਨੋਮੀ, ਜਿਹੜੇ ਟੈਰਿਫ ਲਾਏ ਆ, ਜਾਣੀ ਕਿ ਬਾਹਰੋਂ ਆਉਣ ਵਾਲੀਆਂ ਚੀਜ਼ਾਂ ਦੇ ਉੱਤੇ ਟੈਕਸ ਲਾਏ ਆ, ਤੇ ਦੇਸ਼ ਦੀ ਆਰਥਿਕਤਾ, ਇਹਨਾਂ ਦੋਹਾਂ ਦਾ ਆਪਸ ਦੇ ਵਿੱਚ ਡੂੰਘਾ ਸੰਬੰਧ ਆ। ਜਿਹੜੇ ਕੁਝ ਅਰਥ ਸ਼ਾਸਤਰੀ ਨੇ, ਉਹ ਟਰੰਪ ਦੇ ਟੈਰਿਫਸ ਨੂੰ ਬਲੇਮ ਕਰ ਰਹੇ ਆ ਤੇ ਦੂਜੇ ਪਾਸੇ ਕੁਝ ਕਹਿ ਰਹੇ ਕਿ ਜਿਹੜਾ ਹਾਈ ਇੰਟਰਸਟ ਰੇਟ ਆ ਇਸ ਵੇਲੇ, ਕਿਉਂਕਿ ਰਾਸ਼ਟਰਪਤੀ ਲਗਾਤਾਰ ਕੋਸ਼ਿਸ਼ ਕਰ ਰਿਹਾ ਕਿ ਇੰਟਰਸਟ ਰੇਟ ਘਟਾਇਆ ਜਾਵੇ, ਪਰ ਕਿਉਂਕਿ ਉਹ ਸਿੱਧੇ ਤਾਂ ਆਪ ਘਟਾ ਨਹੀਂ ਸਕਦੇ, ਇਹਦੇ ਨਾਲ ਨਾਲ ਹੀ ਜਿਹੜਾ ਬਿਜ਼ਨੈਸਸ ਆ, ਉਹ ਸਾਰੇ ਕੁਝ ਦੇ ਉੱਤੇ ਬਹੁਤ ਮਾੜਾ ਅਸਰ ਪੈ ਰਿਹਾ ਹੈ। ਜਦੋਂ ਇਹਨੂੰ ਵੱਡੀ ਕਰਕੇ ਇਸ ਤਸਵੀਰ ਨੂੰ ਦੇਖਿਆ ਜਾ ਰਿਹਾ, ਤਾਂ ਜਿਹੜਾ ਕੋਰਟ ਦਾ ਡਿਸੀਜਨ ਆ ਟੈਰਿਫ ਦੇ ਉੱਤੇ ਉਹ ਤੇ ਜੌਬ ਵੀਕ ਰਿਪੋਰਟ ਆ, ਦੋਵੇਂ ਚੀਜ਼ਾਂ ਰਲ ਕੇ ਇਹ ਦੱਸਦੀਆਂ ਆ ਕਿ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਟਰੰਪ ਦੀਆਂ ਆਰਥਿਕ ਨੀਤੀਆਂ ਦਾ ਬਹੁਤ ਵੱਡਾ ਟੈਸਟ ਹੋਣ ਜਾ ਰਿਹਾ। ਜੇ ਫੈਸਲਾ ਉਲਟ ਆ ਗਿਆ ਰਾਸ਼ਟਰਪਤੀ ਟਰੰਪ ਦੇ, ਤਾਂ ਟੈਰਿਫ ਸਾਰੇ ਦੇ ਸਾਰੇ ਵਾਪਸ ਕਰਨੇ ਪੈਣਗੇ। ਦੂਜਾ, ਜੇ ਇਹ ਜਿਹੜੀਆਂ ਜੌਬ ਰਿਪੋਰਟ ਆ ਉਹ ਸਹੀ ਨਾ ਆਈ, ਤਾਂ ਇਹਦਾ ਮਤਲਬ ਇਹਨਾਂ ਦੀਆਂ ਪਾਲਿਸੀਜ਼ ਗਲਤ ਆ। ਸੋ ਜਿਹੜੀਆਂ ਕੰਪਨੀ ਟੈਰਿਫ ਕਿਹਨੂੰ ਵਾਪਸ ਕਰਨਗੇ? ਅਮਰੀਕਾ ਦੇ ਬਿਜ਼ਨਸ ਨੇ ਪੇ ਕੀਤਾ ਟੈਰਿਫ ਜਦੋਂ ਉਹ ਬਾਹਰੋਂ ਕੋਈ ਜਿਹੜਾ ਬਾਹਰਲਾ ਸਮਾਨ ਜਿਵੇਂ ਕੋਈ ਸਟੀਲ ਆ, ਕੋਈ ਇਲੈਕਟ੍ਰੋਨਿਕਸ ਆ ਜਾਂ ਕਾਰਾਂ ਆ, ਉਹ ਲਿਆ ਰਹੇ ਸੀ ਦੇਸ਼ ਦੇ ਵਿੱਚ। ਇੰਡਸਟਰੀ ਜਿਹੜੀ ਇੰਪੋਰਟ ਦੇ ਉੱਤੇ ਰਿਲਾਈ ਕਰਦੀ ਹੈ, ਚਾਹੇ ਕੰਸਟਰਕਸ਼ਨ ਫਰਮ ਨੇ, ਚਾਹੇ ਰਿਟੇਲਰ ਨੇ, ਜਿਹੜਾ ਪਾਰਟ ਵੀ ਇੰਪੋਰਟ ਕਰਦੇ, ਜਿਹੜਾ ਉਹਨਾਂ ਨੇ ਇਹ ਪੇ ਕੀਤਾ ਵਾਪਸ ਕਰਨਾ ਪੈ ਸਕਦਾ। ਵੱਡੀ ਹਾਰ ਟਰੰਪ ਪ੍ਰਸ਼ਾਸਨ ਦੀ ਹੋ ਸਕਦੀ ਹੈ ਜੇ ਫੈਸਲਾ ਉਲਟ ਆ ਜਾਂਦਾ ਤਾਂ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।